ਪਿੱਛੇ ਹੋਣਾ, ਥੋੜ੍ਹਾ ਪਿੱਛੇ ਹੋ। ਦੇਖਿਓ, ਦੇਖਿਓ ਸਰ, ਥੋੜ੍ਹੇ, ਥੋੜ੍ਹੇ।
ਮਾਮਲਾ ਉਹਦੇ ਮੰਜੇ ਥੱਲੇ ਅੱਗੇ ਨੂੰ ਲੈ। ਅੱਜ ਵੀ ਸਿੱਖ ਆਪਣੀ ਹੋਈ ਅੱਗੋਂ ਕੋਈ ਐਸਾ ਬਾਬਾ, ਕੋਈ ਐਸਾ ਸੰਤ, ਕੋਈ ਐਸਾ ਮਹਾਤਮਾ ਆਪਣਿਆਂ ਤੋਂ, ਆਪਣਿਆਂ ਦੇ ਸਾਹਮਣੇ ਹੁੰਦਿਆਂ ਜਿਹੜੇ ਹੱਥਾਂ ਨੇ ਸਿਰਫ ਅੱਖਾਂ ਮੀਟ ਕੇ ਮਾਲਾ ਫੇਰੀ ਹੈ, ਹੋਣਗੇ। ਸੱਚਮੁੱਚ ਏਦਾਂ ਹੋਇਆ। ਅਨੰਦਪੁਰ ਵਿੱਚ ਕੀ ਹੋਇਆ ਸੀ?
ਅਕਾਲੀ ਫੂਲਾ ਸਿੰਘ ਜਥੇਦਾਰ ਸੀ ਅਕਾਲ ਤਖਤ ਤੋਂ। ਰਾਹ ਗਿਆ ਤੇ ਨਵਾਂ ਲਾਇਆ ਔਰ ਇਹਨੂੰ ਸਾਰੀ ਜਿਹੜੀ ਦਵਾਈ ਬੂਟੀ ਹੈ, ਮਹਾਰਾਜ ਦੀ ਨਿਗਾਹ 'ਚ ਰੱਖੀ ਜਾਂਦੀ ਹੈ। ਇੱਕ ਸੁੱਟ ਜਾਂਦਾ, ਇੱਕ ਬਹਿੰਦਾ। ਉਹਨੇ ਜਿਹੜਾ ਇਹ ਅਕਾਲ ਤਖਤ ਸਾਹਿਬ ਬਾਕੀ ਸਾਰੀ ਨਵੀਂ ਇਮਾਰਤ ਬਣੀ ਹੈ, ਉਹ ਥੱਲੇ ਸ਼ੀਸ਼ੇ ਦੇ ਵਿੱਚ ਪੂਰੀ ਸੰਭਾਲ ਕੇ ਰੱਖੀ ਹੋਈ ਹੈ। ਬਲਕਿ ਗੁਰੂ ਸਾਹਿਬ ਨੇ ਢਾਡੀ ਪਰੰਪਰਾ ਚਲਾਈ, ਬਹੁਤ ਢਾਡੀ ਉਹਦੇ ਵਿੱਚ ਚੁੱਪ ਜਾਈ।
ਤੁਹਾਡੇ ਸਾਹਮਣੇ ਇਸ ਵਾਸਤੇ ਬੋਲ ਰਿਹਾ। ਅੰਤਰੀਵ ਹਿਰਦੇ ਤੋਂ ਛੇਵੇਂ ਪਾਤਸ਼ਾਹ ਮਹਾਰਾਜ ਦੇ ਅੱਗੇ ਆਪਣਾ ਸੀਸ ਨਿਵਾਓ। ਸਾਨੂੰ ਮਹਿਸੂਸ ਹੋਵੇ ਕਿ ਮੀਰੀ ਪੀਰੀ ਦੇ ਮਾਲਕ ਦਾ ਮਿਹਰਾਂ ਭਰਿਆ ਹੱਥ ਸਾਡੇ ਸਿਰ ਦੇ ਉੱਤੇ ਹੈ। ਅਸੀਂ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਨੂੰ ਫਤਿਹ ਬੁਲਾਉਣੀ ਹੈ। ਉੱਚੀ ਆਵਾਜ਼ ਵਿੱਚ ਆਖਣਾ, ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਖਸ਼ੋ ਦੁਆ ਕਰਕੇ ਛੇਤੀ ਦੇ ਨਾਲ ਉੱਥੇ ਸਿੰਘ।
ਰਾਮ ਕਲੀ ਐਸਾ ਪੂਰਾ ਪੁਰਖ ਫਿਰ ਨਾਨਕ ਚਰਨ ਕਮਲ ਵਸੇ ਮੇਰੇ ਮਨ। ਕਾਰਜ ਸਵਾਰੇ ਸੱਚੇ ਨਾਨਕੇ।